ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡੇ ਸਾਰਿਆਂ ਦਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ ਆ ਖੇਤ ਤੋਂ, ਤੇ ਤੂੜੀ ਵਾਲੀ ਮਸ਼ੀਨ ਲੱਗੀ ਵੀ ਆ। ਤੇ ਬਾਕੀ ਬਲੌਗ ਦੇ ਐਂਡ ਤੱਕ ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਕੀ ਮਾਹੌਲ ਚਾਲ ਬਣਦਾ, ਤੇ ਜੁੜੇ ਰਹੋ ਬਲੌਗ ਦੇ ਨਾਲ। ਫਿਲਹਾਲ ਤਾਂ ਆਪਾਂ ਤੂੜੀ ਢੋ ਰਹੇ ਆ।
ਹਾਂਜੀ ਬਈ ਮਿੱਤਰੋ, ਆਪਣੀ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ, ਆਪਣੀ ਤਾਂ ਨਹੀਂ ਤੇ ਆਪਣੇ ਵਾਹਨ 'ਚ ਚੱਲੀ ਜਾਂਦੀ ਹੈ ਤੂੜੀ ਵਾਲੀ ਮਸ਼ੀਨ, ਵੇਖ ਸਕਦੇ ਆ ਤੁਸੀਂ। ਤੇ ਆਪਾਂ ਤੂੜੀ ਢੋਂਦੇ ਆ, ਤੇ ਤੂੜੀ ਦਾ ਵੀ ਇੱਕ ਹੀ ਰੇਟ ਤਾਂ ਮਾੜਾ ਹੀ ਆ ਬਾਕੀ, ਪਰ ਆਪਾਂ ਤਾਂ ਹੁਣ ਬਣਾਉਣ ਗਏ ਆ, ਸੁੱਖ ਨਾਲ ਬਾਬੇ ਦੀ ਮਿਹਰ ਨਾਲ ਪਸ਼ੂ ਹੈਗੇ ਆ। ਤੇ ਉਨੀ ਤਾਂ ਤੂੜੀ ਦੀ ਬਣਵਾਈ ਨਹੀਂ, ਬਣਵਾਈ ਨਾਲੋਂ ਵੀ ਸਸਤੀ ਆ, ਬਣਵਾਈ ਵੀ ਨਹੀਂ ਪੂਰੀ ਹੁੰਦੀ ਤੂੜੀ ਦੀ ਜੇ ਤੂੜੀ ਵੇਚ ਬੰਦਾ ਵੇਚੇ। ਤੇ ਤੂੜੀ ਦਾ ਵੀ ਹਾਲ ਮੰਦਾ ਹੀ ਆ ਵੈਸੇ ਤਾਂ। ਲੋਕਾਂ ਕੋਲੇ ਤੂੜੀ ਪਈ ਵਾਲੀ ਆ, ਧੜਾਂ ਲੋਕਾਂ ਕੋਲੇ ਪਈਆਂ ਵੱਡੀਆਂ ਵੱਡੀਆਂ ਲੱਗੀਆਂ, ਤੇ ਅਗਲੇ ਸਾਲ ਨੂੰ ਭਾਵੇਂ ਰੇਟ ਹੋਵੇ ਕੁਛ ਤੂੜੀ ਦਾ। ਬਾਕੀ ਇੱਕੀ ਤਾਂ ਫਿਰ ਸਵਰਾਜ ਅੱਠ ਸੌ ਪਚਵੰਜਾ।
ਆ ਮਿੱਤਰੋ ਆਪਣੀ ਮੱਕੀ ਕੱਲ ਬੀਜੀ ਸੀ ਆਪਾਂ, ਤੇ ਖਾਲ ਖੂਲ ਪਾ ਕੇ ਪਾਣੀ ਪੂਣੀ ਵੀ ਛੱਡਤਾ ਅੱਜ ਆਪਾਂ, ਚੈੱਕ ਕਰ ਸਕਦੇ ਹੋ ਤੁਸੀਂ। ਕੰਮ ਫਾਸਟ ਬਹੁਤ ਆ, ਕੰਮ ਫੁੱਲ ਫਾਸਟ ਆ, ਬਸ ਥੋੜਾ ਜਿਹਾ ਨਾ ਇਹ ਤੂੜੀ ਕਰਕੇ ਲੇਟ ਹੁੰਦਾ ਕੰਮ। ਦੋ ਦਿਨ ਤੂੜੀ ਵਾਲੇ ਨੇ ਬ੍ਰੇਕ ਲਈ ਮਸ਼ੀਨ ਵਾਲੇ ਨੇ, ਤੇ ਦੋ ਦਿਨਾਂ 'ਚ ਸਾਰੀ ਪੈਲੀ ਤਿਆਰ ਕਰਕੇ ਜਿਹੜੀ ਵਿਹਲੀ ਸੀ ਆਪਾਂ ਮੱਕੀ ਬੀਜਤੀ। ਤੇ ਹੁਣ ਤੂੜੀ ਬਣੀ ਜਾਂਦੀ ਆ, ਤੇ ਜਦੋਂ ਇਹ ਵਿਹਲੇ ਹੋ ਗਏ ਇਹਦੇ 'ਚ ਵੀ ਮੱਕੀ ਠੋਕ ਦਾਂਗੇ, ਚੱਕ ਲਾਂਗੇ ਫੱਟੇ। ਬਾਕੀ ਤੁਸੀਂ ਦੇਖ ਸਕਦੇ ਆ ਮਾਹੌਲ ਚਾਲ। ਆਹ ਮੱਕੀ ਵੀ ਵੇਖੋ ਜੱਟੋ, ਘੱਟੋ ਘੱਟ ਇਹਨੂੰ ਦੋ ਮਹੀਨੇ ਦਸ ਦਿਨ ਹੋਣ ਵਾਲੇ ਹੋਣਗੇ ਆਹ ਮੱਕੀ ਬੀਜੀ ਨੂੰ। ਤੇ ਇਹ ਬਹਿਰ ਦੀ ਬਾਨਵੇਂ ਜ਼ੀਰੋ ਅੱਠ ਆ ਇਹ, ਦੇਖ ਸਕਦੇ ਆ ਤੁਸੀਂ। ਗਰੋਥ ਤਾਂ ਬਹੁਤ ਸੋਹਣੀ ਆ, ਪਕਾਉਣ ਵਾਸਤੇ ਲਾਈ ਆ ਆਪਾਂ ਮੱਕੀ। ਤੇ ਚੈੱਕ ਕਰੋ ਤੁਸੀਂ ਕੀ ਹਜੇ ਕੱਲ ਪਾਣੀ ਲਾਇਆ ਹੈ, ਪੱਤੇ ਜੇ ਬਹਿੰਦੇ ਮਰੋੜੇ ਜੇ ਜਾਂਦੇ ਆ, ਪਤਾ ਨਹੀਂ ਕੀ ਗੱਲ ਆ, ਪਾਣੀ ਵਾਲਾ ਭਾਲ। ਚਲੋ ਚੱਲਦੇ ਆ ਆਪਾਂ ਵੀ, ਟਰਾਲੀ ਲੇਟ ਹੋ ਜਾਂਦੀ ਆ ਫਿਰ, ਉਹ ਇੱਕ ਦੇ ਬੈਠੀ ਕੋਈ ਕੰਮ ਧੰਦਾ ਕਰਨ ਲੱਗ ਜੀਏ ਤਾਂ। ਹੁਣ ਮੈਂ ਪੱਠੇ ਪਾਉਣ ਲੱਗ ਗਿਆ ਤੇ ਟਰਾਲੀ ਫੇਰ ਲੇਟ ਹੋ ਗਈ। ਤੇ ਮੈਂ ਵੀ ਥੋੜਾ ਜਿਹਾ ਤੇਜ਼ ਹੀ ਆਇਆ ਪਿੰਡੋਂ, ਮੈਂ ਕਿਹਾ ਵੀ ਉਹ ਮਸ਼ੀਨ ਖੜੀ ਰਹਿੰਦੀ ਆ, ਫਿਰ ਫਾਇਦਾ ਨਹੀਂ ਫਿਰ। ਬਾਕੀ ਰੋਟੀ ਦਾ ਟਾਈਮ ਹੋ ਚੱਲਿਆ।
ਮਿਲਦੇ ਆ ਤੁਹਾਨੂੰ ਫੇਰ ਲਿਜਾ ਕੇ ਟਰਾਲੀ ਘਰੇ, ਕਰਵਾਈਏ ਵਿਹਲੀ, ਫਿਰ ਪਾਣੀ ਪੂਣੀ ਵੀ ਪਿਆਉਣਾ ਪਸ਼ੂਆਂ ਨੂੰ। ਕੰਮ ਬਹੁਤ ਹੈ, ਸਿਰ ਖੁਰਕਣ ਦੀ ਵਿਹਲ ਨਹੀਂ ਇੱਥੇ ਤਾਂ, ਕੰਮ ਹੀ ਨਹੀਂ ਮੁੱਕਦਾ ਸਾਰੀ ਦਿਹਾੜੀ। ਚਲੋ ਵਧੀਆ ਬੰਦਾ ਕਿਸੇ ਕੰਮ ਧੰਦੇ ਲੱਗਿਆ ਰਹਿੰਦਾ, ਨਹੀਂ ਵਿਹਲਾ ਬੰਦਾ ਦਾ ਵਿਹਲਾ ਦਾ ਬੰਦਾ ਸ਼ੈਤਾਨ ਦਾ ਘਰ ਹੀ ਆ। ਇਹ ਜਿੰਨਾ ਬੰਦਾ ਵਿਹਲਾ ਰਹੂਗਾ ਓਨਾ ਦਿਮਾਗ 'ਚ ਨੈਗੇਟਿਵ ਥਾਟ ਆਉਣਗੇ ਇੱਕ ਹੋਰ। ਜਿੰਨਾ ਬੰਦਾ ਕੰਮ ਲੱਗਿਆ ਰਹੂਗਾ, ਨਾਲੇ ਦਾ ਸਰੀਰ ਵਧੀਆ ਰਹੂਗਾ, ਨਾਲੇ ਕੰਮ ਦਾ ਕੰਮ ਹੋਈ ਜਾਂਦਾ, ਨਾਲੇ ਬੰਦੇ ਨੂੰ ਰੋਜ਼ ਦੀ ਰੋਜ਼ ਨਵਾਂ ਨਵਾਂ ਸਿੱਖਣ ਨੂੰ ਮਿਲਦਾ ਵਾ। ਬਾਕੀ ਐਂਡ ਗੱਲ ਵਾ, ਇੱਕ ਗੱਲ ਤਾਂ ਹੈਗੀ ਆ, ਖੇਤੀ ਜਿੰਨਾ ਨਜ਼ਾਰਾ ਨਹੀਂ ਕਿਸੇ ਵੀ ਧੰਦੇ 'ਚ, ਖੇਤੀ ਖੇਤ ਕੋਈ ਆ। ਹਾਂ, ਨਾ ਕਿਸੇ ਦੇ ਥੱਲੇ ਲੱਗਣਾ, ਕੁਛ ਨੀ, ਕੋਈ ਫਿਕਰ ਨੀ। ਫਿਕਰ ਤਾਂ ਹੈਗਾ, ਨਹੀਂ ਇਹ ਗੱਲ ਨੀ, ਫਿਕਰ ਹੈਗਾ, ਟੈਨਸ਼ਨ ਵੀ ਹੈਗੀ ਐਂ ਤਾਂ ਮਾੜੀ ਮੋਟੀ। ਬਾਕੀ ਉਹ ਗੱਲ ਨੀ ਬਈ ਕਿਸੇ ਦਾ ਆਰਡਰ ਸਹਿਣਾ ਪਊਗਾ ਆਪਾਂ ਨੂੰ, ਜਾ ਓਏ ਆਹ ਕਰਕੇ ਆ, ਐਂ ਨੀ ਆਪਾਂ ਕਿਸੇ ਦੇ ਥੱਲੇ ਨੀ ਲੱਗਣ ਵਾਲਾ ਕੰਮ ਹੈਗਾ ਯਾਰ। ਬਾਕੀ ਫਿਕਰ ਤਾਂ ਹੁਣ ਆਪਾਂ ਨੂੰ ਹੁੰਦੂ ਹੀ ਆ, ਬਸ ਜਦੋਂ ਫਸਲ ਫੁਸਲ ਬੀਜਦੇ ਆ, ਜੇ ਕਿਤੇ ਵੀ ਰੱਬ ਨਾ ਕਰੇ ਮੀਂਹ ਮੂੰਹ ਮੌਸਮ ਖਰਾਬ ਹੋ ਜੇ, ਆਪਣੀ ਫਸਲ ਖਰਾਬ ਹੋ ਜੇ, ਫਿਰ ਟੈਨਸ਼ਨ ਤਾਂ ਹੋਈ ਜਾਂਦੀ ਆ ਮੱਲੋ ਮੱਲੀ। ਬਾਕੀ ਚੱਲ ਰੱਬ ਜੋ ਕਰਦਾ ਚੰਗੇ ਲਈ ਹੀ ਕਰਦਾ, ਜਿੱਥੇ ਰੱਖੂਗਾ ਉਹ ਰਹਿਣਾ ਪੈਂਦਾ ਮਾਲਕ ਦੀ ਰਜ਼ਾ 'ਚ, ਮਾਲਕ ਦੇ ਰੰਗਾਂ 'ਚ ਰਾਜੀ ਆ। ਗੱਲਾਂ ਮੈਂ ਮੈਨੂੰ ਲੱਗਦਾ ਥੋੜ੍ਹੀਆਂ ਜਿਹੀਆਂ ਸਿਆਣੀਆਂ ਕਰਨ ਲੱਗ ਗਿਆ। ਚਲੋ ਕੋਈ ਨਾ, ਬੰਦਾ ਥੋੜ੍ਹਾ ਜਿਹਾ ਸਿਆਣਾ ਵੀ ਹੋਣਾ ਚਾਹੀਦਾ।
ਇਹ ਮੁੰਡਿਓ ਦੁਪਹਿਰ ਵਾਲੀ ਰੋਟੀ ਖਾਣੀ ਆ, ਤਿੰਨ ਵੱਜ ਚੁੱਕੇ ਨੇ, ਪਰ ਕੋਈ ਨਾ, ਉਧਰ ਮਸ਼ੀਨ ਲੱਗੀ ਵੀ ਆ ਤੇ ਐਂਡ ਗੱਲਬਾਤ ਹੋਈ ਵੀ ਆ। ਇਹ ਸੈੱਟ ਆ ਕੰਮ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਚੈੱਕ ਕਰੋ ਤੁਸੀਂ ਮਾਹੌਲ, ਚੈੱਕ ਕਰੋ ਤੁਸੀਂ। ਅੱਠ ਸੌ ਪਚਵੰਜਾ ਵਰਗਾ ਬੱਲੀਏ ਤੇਰਾ ਯਾਰ ਕੁੜੇ, ਕਰਨ ਘੜੁੱਕੇ ਰੀਸਾਂ ਨੀ ਤੇਰੇ ਯਾਰ ਫੋਰ ਬਾਈ ਫੋਰ ਦੀਆਂ।
ਵੀ ਆਹ ਕੰਮ ਵੀ ਹੋ ਜਾਂਦਾ ਬਈ ਕਦੇ ਕਤਾਈ, ਭਰਤਾ ਕਰ ਦੇਣਾ।
ਲੈ ਚੈੱਕ ਕਰੋ, ਕਿਉਂ ਲੱਗਦਾ ਪਾਊਡਰ ਸਨਸਕਰੀਨ ਆਏ ਆ। ਫਿਰ ਗੱਲਬਾਤ ਭਾਤਾ ਸਾਰਾ ਮਿਟਣਾ, ਕਦੇ ਕਤਾਈ ਆਏ ਵੀ ਹੋ ਜਾਂਦਾ।
ਹਾਂਜੀ ਬਈ ਮਿੱਤਰੋ, ਹਨੇਰਾ ਹੋ ਚੁੱਕਿਆ ਆਪਾਂ ਨੂੰ ਤੂੜੀ ਬਣਾਉਂਦਿਆਂ ਬਣਾਉਂਦਿਆਂ ਨੂੰ। ਚੈੱਕ ਕਰੋ ਤੁਸੀਂ ਮਾਹੌਲ, ਮੱਛਰ ਵੱਢੀ ਵੱਢ ਵੱਢ ਕੇ ਖਾਈ ਜਾਂਦਾ, ਦੰਦਕਾਂ ਵੱਢੀ ਜਾਂਦਾ ਵੱਢੀ ਜਾਂਦਾ। ਜੇ ਮੈਂ ਦੰਦੀ ਵੱਢੀ ਮੱਛਰ ਨੇ ਮਰ ਜਾਣਾ। ਆਹ ਖੜਾ ਆਪਣਾ ਤਰਵੰਜਾ ਦਸ ਫੋਰ ਬਾਈ ਫੋਰ। ਮਾਹੌਲ ਓਕੇ ਹੋਇਆ ਪਿਆ, ਹਨੇਰਾ ਹੋ ਗਿਆ। ਚੱਲੂ ਮਸ਼ੀਨ ਨੌ ਵਜੇ ਤਾਈਂ, ਚੱਲ ਨੌ ਦਾ ਕੋਈ ਖਾਸ ਟਾਈਮ ਹੈ ਨਹੀਂ। ਤੇ ਬਸ ਅੱਜ ਨਿਬੜ ਜਾਣਾ ਆਪਣਾ ਤੂੜੀ ਦਾ, ਫਿਰ ਆਹ ਪੈਲੀ ਵਾਹ ਕੇ ਤੇ ਮੱਕੀ ਬੀਜਾਂਗੇ ਜਾਂ ਹੋਰ ਕੁਛ ਮੂੰਗੀ ਲਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਜਿਹੜਾ ਕੁਛ ਵੀ ਲਾਵਾਂਗੇ, ਸਾਂਝਾ ਕਰਾਂਗੇ ਤੁਹਾਡੇ ਨਾਲ। ਤੇ ਬਲੌਗ ਆਪਣੇ ਵੇਖਿਆ ਕਰੋ ਤੁਸੀਂ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਚੈੱਕ ਕਰੋ ਤੁਸੀਂ ਹੁਣ। ਚੱਕੋ ਬਈ ਮਿੱਤਰੋ, ਹੋ ਜੋ ਚਿਲਡ। ਨੌ ਵੱਜ ਗਏ ਰਾਤ ਦੇ, ਕੰਮ ਕੋਕਾ ਕੋਲਾ ਹੋਇਆ ਪਿਆ। ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ। ਡਾਟ ਪਿਆ ਪਿਆ ਟਰੈਕਟਰ ਦਾ।
ਹਾਂਜੀ ਬਈ ਮਿੱਤਰੋ, ਬਲੌਗ ਆਪਾਂ ਕਰਨ ਲੱਗੇ ਆ ਐਂਡ, ਤੇ ਤੂੜੀ ਦਾ ਵੀ ਅੱਜ ਆਪਣਾ ਕੰਮ ਨਿਬੜ ਚੁੱਕਿਆ। ਤੇ ਬਸ ਆ ਅਖੀਰਲੀ ਟਰਾਲੀ ਆ, ਇਹ ਆਪਾਂ ਲੈ ਕੇ ਚੱਲੇ ਆ ਘਰ ਨੂੰ। ਤੇ ਸੈੱਟ ਆ ਪੂਰਾ ਮਾਹੌਲ, ਐਂਡ ਗੱਲਬਾਤ ਹੋਈ ਪਈ ਆ। ਤੇ ਬਾਕੀ ਵੀਰੋ ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਜੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਬਾਈ। ਯਾਰ ਤੁਸੀਂ ਦੇਖ ਲੈਂਦੇ ਆ ਵੀਡੀਓ ਤੇ ਮੈਂ ਵੇਖਿਆ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ। ਵੀਰ ਬਣ ਕੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਤੁਹਾਡੇ ਇੱਕ ਕਲਿੱਕ ਨਾਲ ਕਿਸੇ ਦਾ ਭਲਾ ਹੋ ਜੂ ਤੇ ਬਸ ਹੋਰ ਕੀ ਚਾਹੀਦਾ। ਬਾਕੀ ਤੁਹਾਡੇ ਵਾਸਤੇ ਡੈਰੀ ਫਾਰਮ ਦੀਆਂ ਵੀ ਵੀਡੀਓ ਲੈ ਕੇ ਆਵਾਂਗੇ ਤੇ ਖੇਤੀ ਦੀਆਂ ਵੀ। ਬਾਕੀ ਚਲੋ ਜੀ, ਫਿਰ ਮਿਲਦੇ ਆ ਫਿਰ ਅਗਲੇ ਬਲੌਗ ਜਾਂ ਅਗਲੀ ਵੀਡੀਓ ਦੇ ਵਿੱਚ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ।